ਕੇਂਦਰੀ ਕੈਬਨਿਟ ਨੇ ਅੱਜ ਫਸਲਾਂ ਦੇ ਘੱਟੋ-ਘੱਟ ਸਮਰਥਨ ਮੁੱਲ ਵਿੱਚ ਵਾਧਾ ਕੀਤਾ ਹੈ। ਸਾਉਣੀ ਦੀਆਂ ਸਾਰੀਆਂ 14 ਫਸਲਾਂ ਦੇ ਸਮਰਥਨ ਮੁੱਲ ਵਿੱਚ ਕੀਤੇ ਗਏ ਵਾਧੇ ਨੂੰ ਸਰਕਾਰ ਨੇ ਇਤਿਹਾਸਿਕ ਕਰਾਰ ਦਿੱਤਾ ਹੈ। ਇਸ ਫੈਸਲੇ ਦੇ ਮੁਤਾਬਿਕ ਝੋਨੇ ਦੇ MSP ਵਿੱਚ 200 ਰੁਪਏ ਦਾ ਵਾਧਾ ਕੀਤਾ ਗਿਆ ਤੇ ਹੁਣ ਝੋਨੇ ਦਾ ਸਮਰਥਨ ਮੁੱਲ 1750 ਰੁਪਏ ਹੋ ਗਿਆ। ਮੋਦੀ ਸਰਕਾਰ ਦਾ ਕਿਸਾਨਾਂ ਨੂੰ ਤੋਹਫਾ, MSP ਵਿੱਚ ਇਜ਼ਾਫਾ, ਵਧੇਗੀ ਆਮਦਨ। ਫਸਲ ਦੀ ਲਾਗਤ ਤੋਂ 50% ਵੱਧ ਮਿਲੇਗਾ MSP। ਬੁੱਧਵਾਰ ਦਾ ਦਿਨ ਕਿਸਾਨਾਂ ਲਈ ਅਹਿਮ ਸੀ, ਕਿਉਂਕਿ ਕੇਂਦਰੀ ਕੈਬਨਿਟ ਦੀ ਬੈਠਕ 'ਚੋਂ ਕਿਸਾਨਾਂ ਲਈ ਚੰਗੀ ਖਬਰ ਆਉਣ ਦੀ ਉਡੀਕ ਕੀਤੀ ਜਾ ਰਹੀ ਸੀ, ਜੋ ਕਿ ਉਹਨਾਂ ਨੂੰ ਮਿਲ ਵੀ ਗਈ। ਕੇਂਦਰੀ ਗ੍ਰਹਿ ਮੰਤਰੀ ਰਾਜਨਾਥ ਸਿੰਘ ਨੇ ਸਾਉਣੀ ਦੀ ਫਸਲਾਂ ਦੇ MSP ਵਿੱਚ 1.5 ਗੁਣਾ ਇਜ਼ਾਫੇ ਦਾ ਸਰਕਾਰ ਦਾ ਫੈਸਲਾ ਜਿਵੇਂ ਹੀ ਸੁਣਾਇਆ, ਕਿਸਾਨਾਂ ਦੇ ਚਿਹਰੇ ਖਿੜ ਗਏ। ਕੈਬਨਿਟ ਦੇ ਇਸ ਫੈਸਲੇ ਨਾਲ ਕਿਸਾਨਾਂ ਨੂੰ ਉਹਨਾਂ ਦੀ ਫਸਲ ਤੇ ਹੋਈ ਲਾਗਤ ਤੋਂ 50% ਵੱਧ MSP ਯਾਨੀ ਘੱਟੋ-ਘੱਟ ਸਮਰਥਨ ਮੁੱਲ ਮਿਲੇਗਾ, ਜਦਕਿ ਝੋਨੇ ਤੇ ਫੀ quintal 200 ਰੁਪਏ ਅਤੇ ਕਪਾਹ ਦੀ ਫਸਲ ਤੇ 1100 ਰੁਪਏ ਵੱਧ MSP ਇਸ ਵਾਰ ਮਿਲੇਗੀ। ਰਾਜਨਾਥ ਸਿੰਘ ਨੇ ਇਸ ਨੂੰ ਆਜ਼ਾਦੀ ਤੋਂ ਬਾਅਦ ਕਿਸੇ ਵੀ ਸਰਕਾਰ ਵੱਲੋਂ ਕੀਤਾ ਗਿਆ ਸਭ ਤੋਂ ਵੱਧ ਇਜ਼ਾਫਾ ਕਰਾਰ ਦਿੱਤਾ।
हमारे फार्मर्स को अपने प्रोड्यूस की जो उचित कीमत मिलनी चाहिए, आज़ादी हासिल होने के बाद कभी भी उसको अपने प्रोड्यूस की उचित कीमत नहीं मिली है। स्वाभाविक है, किसानों में एक हताशा थी और निराशा थी। इस हकीकत को यदि किसी ने समझा तो हमारे प्रधानमंत्री श्री नरेंद्र मोदी जी ने समझा। हमारे फार्मर्स की इनकम बढ़ेगी, वहीं बट नेचुरल है कि उसकी परचेजिंग कैपेसिटी बढ़ेगी। जिस तरीके से हम लोगों ने कीमत बढ़ाई है, उस पर इंपोर्ट की राशि भी कम होगी।
ਹੁਣ ਤੁਹਾਨੂੰ ਵਿਖਾਉਂਦੇ ਹਾਂ ਕਿ ਸਰਕਾਰ ਵੱਲੋਂ ਕਿਹੜੀ ਫਸਲ ਲਈ MSP ਵਿੱਚ ਕਿੰਨਾ ਇਜ਼ਾਫਾ ਕੀਤਾ ਗਿਆ ਹੈ। ਗੱਲ ਸਭ ਤੋਂ ਪਹਿਲਾਂ ਝੋਨੇ ਦੀ ਫਸਲ ਦੀ, ਜਿਸ ਦਾ ਘੱਟੋ-ਘੱਟ ਸਮਰਥਨ ਮੁੱਲ ਪਹਿਲਾਂ 1550 ਸੀ ਅਤੇ ਵਾਧੇ ਤੋਂ ਬਾਅਦ ਹੁਣ 1750 ਰੁਪਏ ਫੀ quintal ਤੱਕ ਪਹੁੰਚ ਗਿਆ। ਜਵਾਰ ਦਾ ਸਮਰਥਨ ਮੁੱਲ 1700 ਤੋਂ ਵੱਧ ਕੇ 2430 ਰੁਪਏ ਫੀ quintal ਪਹੁੰਚ ਗਿਆ, ਜਦੋਂ ਕਿ ਉੜਦ ਦਾ ਘੱਟੋ-ਘੱਟ ਸਮਰਥਨ ਮੁੱਲ 5400 ਤੋਂ ਵੱਧ ਕੇ 5600 ਰੁਪਏ ਫੀ quintal ਹੋ ਗਿਆ। ਗੱਲ ਮੂੰਗਫਲੀ ਦੀ ਕੀਤੀ ਜਾਵੇ ਤਾਂ 4450 ਰੁਪਏ ਫੀ quintal ਤੋਂ ਵੱਧ ਕੇ 4890 ਰੁਪਏ ਫੀ quintal ਵਾਧੇ ਤੋਂ ਬਾਅਦ ਮੂੰਗਫਲੀ ਦਾ MSP ਪਹੁੰਚ ਗਿਆ, ਜਦੋਂ ਕਿ ਬਾਜਰੇ ਦਾ MSP 1425 ਤੋਂ ਵੱਧ ਕੇ 1950 ਰੁਪਏ ਫੀ quintal ਤੱਕ ਹੋ ਗਿਆ। ਸੋਇਆਬੀਨ ਦਾ ਘੱਟੋ-ਘੱਟ ਸਮਰਥਨ ਮੁੱਲ 3050 ਰੁਪਏ ਫੀ quintal ਤੋਂ ਵੱਧ ਕੇ 3399 ਰੁਪਏ ਫੀ quintal, ਮੂੰਗ ਦਾ MSP 5575 ਤੋਂ ਵੱਧ ਕੇ 6975, ਅਰਹਰ ਦਾ MSP 5450 ਤੋਂ ਵੱਧ ਕੇ 5675 ਰੁਪਏ ਫੀ quintal ਤੱਕ ਪਹੁੰਚ ਗਿਆ। ਕੇਂਦਰ ਸਰਕਾਰ ਵੱਲੋਂ ਇਹ ਵੀ ਐਲਾਨ ਕੀਤਾ ਗਿਆ ਕਿ ਹੁਣ ਕਿਸੇ ਵੀ ਫਸਲ ਦੀ ਪੈਦਾਵਾਰ ਲਾਗਤ ਵਿੱਚ ਬੀਜ, ਖਾਦ, ਕੀਟਨਾਸ਼ਕ, ਮਜ਼ਦੂਰੀ ਅਤੇ ਮਸ਼ੀਨ ਵਰਗੇ ਸਾਰੇ ਖਰਚੇ ਜੋੜੇ ਜਾਣਗੇ ਅਤੇ ਉਸ ਦੇ ਆਧਾਰ ਤੇ ਹੀ ਫਸਲ ਦੀ MSP ਤੈਅ ਕੀਤੀ ਜਾਵੇਗੀ।
ਸਰਕਾਰ ਦੇ MSP ਵਿੱਚ ਕੀਤੇ ਗਏ ਇਜ਼ਾਫੇ ਨਾਲ ਕੇਂਦਰ ਦੇ ਮਾਲੀਏ ਤੇ 15,000 ਕਰੋੜ ਰੁਪਏ ਦੇ ਬੋਝ ਪੈਣ ਦਾ ਖਦਸ਼ਾ ਹੈ। ਹਾਲਾਂਕਿ ਕਿਸਾਨਾਂ ਨੂੰ ਇਸ ਨਾਲ ਕਾਫੀ ਫਾਇਦਾ ਪਹੁੰਚਣ ਦੀ ਉਮੀਦ ਹੈ। ਹਰਪ੍ਰੀਤ ਸਿੰਘ ਬੰਦੇਸ਼ਾ, PTC news, Delhi.